ਜੀ ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੁਣੇ ਆਈ ਲੋਕਾਂ ਲਈ ਵੱਡੀ ਖੁਸ਼ਖਬਰੀ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਜੇ ਤੁਹਾਡਾ ਪੰਜਾਬ ਨੈਸ਼ਨਲ ਬੈਂਕ 'ਚ ਖਾਤਾ ਹੈ ਤਾਂ ਤੁਸੀਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਐਫ ਡੀ ਕਰਾਉਣਾ ਚਾਹੁੰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਕਰੋੜਾਂ ਗਾਹਕਾਂ ਨੂੰ ਤੋਹਫਾ ਦਿੱਤਾ ਹੈ। ਬੈਂਕ ਨੇ ਆਪਣੀ ਬਲਕ ਐਫ ਡੀ ਤੇ ਵਿਆਜ ਦਰ ਵਧਾ ਦਿੱਤੀ ਹੈ। ਪੀ ਐਨ ਬੀ ਦੀ ਵੈਬਸਾਈਟ ਦੇ ਮੁਤਾਬਿਕ ਤਿੰਨ ਕਰੋੜ ਰੁਪਏ ਤੋਂ ਲੈ ਕੇ ਦਸ ਰੁਪਏ ਤੱਕ ਦੇ ਬਲਕ ਐਫ ਡੀ ਤੇ ਵਿਆਜ ਵਧਾਇਆ ਹੈ। ਇਹ ਨਵੀਆਂ ਦਰਾਂ ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਲਾਗੂ ਹੋ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਸੀਨੀਅਰ ਸਿਟੀਜ਼ਨ ਨੂੰ ਬਲਕ ਐਫ ਡੀ ਤੇ ਜ਼ੀਰੋ ਪੁਆਇੰਟ ਪੰਜਾਹ ਫੀਸਦੀ ਵਾਧੂ ਵਿਆਜ ਨਹੀਂ ਮਿਲਦਾ। ਪੀ ਐਨ ਬੀ ਬੈਂਕ ਬਲਕ ਐਫ ਡੀ ਤੇ ਸੱਤ ਪੁਆਇੰਟ ਪੰਜਾਹ ਫੀਸਦੀ ਵਿਆਜ ਦੇ ਰਿਹਾ ਹੈ। ਆਓ ਜਾਣਦੇ ਹਾਂ ਇਸ ਬਾਰੇ। ਪੰਜਾਬ ਨੈਸ਼ਨਲ ਬੈਂਕ ਤਿੰਨ ਕਰੋੜ ਰੁਪਏ ਤੋਂ ਲੈ ਕੇ ਦਸ ਕਰੋੜ ਰੁਪਏ ਦੀ ਬਲਕ ਐਫ ਡੀ ਤੇ ਵਿਆਜ ਦੇ ਰਿਹਾ ਹੈ। ਸੱਤ ਦਿਨਾਂ ਤੋਂ ਚੌਦਾਂ ਦਿਨ ਆਮ ਲੋਕਾਂ ਲਈ ਛੇ ਫੀਸਦੀ, ਸੀਨੀਅਰ ਸਿਟੀਜ਼ਨ ਲਈ ਛੇ ਫੀਸਦੀ, ਪੰਦਰਾਂ ਤੋਂ ਉਨੱਤੀ ਦਿਨ ਆਮ ਆਦਮੀ ਲਈ ਛੇ ਫੀਸਦੀ, ਸੀਨੀਅਰ ਸਿਟੀਜ਼ਨ ਛੇ ਫੀਸਦੀ, ਤਿੰਨ ਦਿਨਾਂ ਤੋਂ ਪੰਤਾਲੀ ਆਮ ਵਿਅਕਤੀ ਲਈ ਛੇ, ਸੀਨੀਅਰ ਸਿਟੀਜ਼ਨ ਲਈ ਵੀ ਛੇ ਫੀਸਦੀ, ਚਾਲੀ ਤੋਂ ਪੰਤਾਲੀ ਆਮ ਲੋਕਾਂ ਨੂੰ ਛੇ ਪੁਆਇੰਟ ਚਾਲੀ ਫੀਸਦੀ, ਇਕਾਹਠ ਤੋਂ ਨੱਬੇ ਦਿਨਾਂ ਲਈ ਛੇ ਪੁਆਇੰਟ ਛੇ ਫੀਸਦੀ, ਸੀਨੀਅਰ ਲਈ ਵੀ ਸੇਮ ਹੀ ਹੈ। ਬਾਕੀ ਖਬਰ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ।